ਸਾਬਕਾ ਮੁੱਖ ਮੰਤਰੀ ਪੰਜਾਬ ਅਤੇ ਹਲਕਾ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਤੇ ਤਗੜਾ ਤੰਜ ਕੱਸਦੇ ਹੋਏ ਉਹਨਾਂ ਦੀ ਤੁਲਨਾ ਭਿੱਜੀ ਬਿੱਲੀ ਨਾਲ ਕੀਤੀ ਹੈ। ਅੱਜ ਆਜ਼ਾਦੀ ਦਿਵਸ ਮੌਕੇ ਬੁਲਟ ਪ੍ਰੂਫ ਸ਼ੀਸ਼ਿਆਂ ਵਿੱਚ ਖੜ੍ਹ ਕੇ ਭਾਸ਼ਣ ਦੇਣ ਲਈ ਮੁੱਖ ਮੰਤਰੀ ਨੂੰ ਕਰੜੇ ਹੱਥੀਂ ਲੈਂਦੇ ਹੋਏ ਸਰਦਾਰ ਚੰਨੀ ਨੇ ਕਿਹਾ ਕਿ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਤੋਂ ਕਿਸ ਗੱਲ ਦਾ ਡਰ ਹੈ। ਅੱਜ ਜਲੰਧਰ ਦੇ ਪਿੰਡ ਰੁੜਕਾ ਕਲਾਂ ਵਿਖੇ ਮੇਲੇ ਵਿੱਚ ਹਾਜ਼ਰੀ ਲਗਵਾਉਣ ਪਹੁੰਚੇ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਮੁੱਖ ਮੰਤਰੀ ਨੇ ਸ਼ੀਸ਼ਿਆਂ ਵਿੱਚ ਵੜ ਕੇ ਭਾਸ਼ਣ ਦਿੱਤਾ ਹੋਵੇ। ਉਹਨਾਂ ਨੇ ਕਿਹਾ ਕਿ ਜ਼ਰੂਰ ਮੁੱਖ ਮੰਤਰੀ ਨੇ ਅਜਿਹੀਆਂ ਗਲਤੀਆਂ ਕੀਤੀਆਂ ਹਨ ਜਿਸ ਦਾ ਡਰ ਉਹਨਾਂ ਨੂੰ ਸਤਾ ਰਿਹਾ ਹੈ। ਪੰਚਾਇਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ ਦੇਰੀ ਬਾਰੇ ਪੁੱਛੇ ਜਾਣ ਤੇ ਸਰਦਾਰ ਚੰਨੀ ਨੇ ਕਿਹਾ ਕਿ ਮੁੱਖ ਮੰਤਰੀ ਸਭ ਕੁਝ ਟਾਲਦੇ ਹੀ ਆ ਰਹੇ ਹਨ ਅਤੇ ਕੇਵਲ ਡੰਗ ਟਪਾਊ ਨੀਤੀ ਚੱਲ ਰਹੀ ਹੈ। ਇਸ ਮੌਕੇ ਤੇ ਉਹਨਾਂ ਨੇ ਰੁੜਕਾ ਕਲਾਂ ਦੇ ਸਾਬਕਾ ਸਰਪੰਚ ਗੁਰਵਿੰਦਰ ਸਿੰਘ ਦੇ ਗ੍ਰਹਿ ਵਿਖੇ ਕਾਂਗਰਸੀ ਆਗੂਆਂ ਨਾਲ ਮੀਟਿੰਗ ਵੀ ਕੀਤੀ। ਇਸ ਮੌਕੇ ਤੇ ਸੀਨੀਅਰ ਕਾਂਗਰਸੀ ਆਗੂ ਅੰਮ੍ਰਿਤਪਾਲ ਭੌਂਸਲੇ, ਰਕੇਸ਼ ਦੁੱਗਲ ਬਲਾਕ ਪ੍ਰਧਾਨ, ਅਨਿਲ ਜੋਸ਼ੀ ਕੌਂਸਲਰ ਗੁਰਾਇਆ, ਹਰਵੰਸ ਮਹਿਮੀ ਕੌਂਸਲਰ, ਗੁਰਪ੍ਰੀਤ ਸਹੋਤਾ ਸੀਨੀਅਰ ਕਾਂਗਰਸੀ ਆਗੂ, ਮੱਖਣ ਰਾਮ ਪੀਏ, ਰੁੜਕਾ ਕਲਾਂ ਤੋਂ ਡਾਕਟਰ ਲੇਖਰਾਮ ਲਵਲੀ, ਮਨਜੀਤ ਸਿੰਘ ਸੰਧੂ, ਗੁਰਿੰਦਰ ਸਿੰਘ ਸੰਧੂ, ਜੀਵਨ ਲਾਲ ਸਾਬਕਾ ਪੰਚ, ਗੁਰਦੀਪ ਸਿੰਘ ਸੰਧੂ, ਨੀਟਾ ਪੰਡਤ ਤੇ ਹੋਰ ਆਗੂ ਹਾਜ਼ਰ ਸਨ।
ਅੱਜ ਮੈਂ ਪਿੰਡ ਰੁੜਕਾ ਕਲਾਂ ਦੇ ਵਿੱਚ, ਜਦੋਂ ਕਿ ਇੱਕ ਅੱਜ ਦੇ ਦਿਨ ਬੜੀ ਭਾਰੀ ਮੇਲਾ ਲੱਗ ਕੇ ਬਰਸੀ ਮਨਾਈ ਜਾਂਦੀ ਹੈ ਬਾਬਾ ਅਮੀ ਚੰਦ ਜੀ ਦੀ, ਤੇ ਇਸ ਡੇਰੇ ਦੀ ਬੜੀ ਮਾਨਤਾ ਹੈ। ਮੈਂ ਵੀ ਅੱਜ ਬਰਸੀ ਦੇ ਮੌਕੇ ਤੇ ਪਹੁੰਚਿਆ। ਸਮੂਹ ਸੰਗਤਾਂ ਨੂੰ ਬਾਬਾ ਜੀ ਦੀ ਬਰਸੀ ਦੇ ਲਈ ਉਹਨਾਂ ਨੂੰ ਬਹੁਤ ਬੜੀ ਸ਼ਰਧਾਂਜਲੀ, ਤੇ ਸਾਰੀਆਂ ਸੰਗਤਾਂ ਨੂੰ ਮੇਰਾ ਇਹੀ ਸੁਨੇਹਾ ਹੈ ਕਿ ਇੱਥੇ ਆ ਕੇ ਹਮੇਸ਼ਾ ਬਾਬਾ ਜੀ ਦਾ ਜਿਹੜਾ ਪਿਆਰ ਹੈ, ਉਹ ਸਤਿਕਾਰ ਹੈ, ਤੁਸੀਂ ਪਾਉਂਦੇ ਰਹੋ। ਬਹੁਤ ਬਹੁਤ ਧੰਨਵਾਦ।
ਸਰ, ਪੰਜਾਬ ਦੇ ਰਾਜਨੀਤਿਕ ਹਾਲਾਤ ਦੇ ਜਿਹੜੇ ਆ ਅ, ਜਿਹੜੀਆਂ ਹੈਗੇ ਹਾਲਾਤ, ਉਹਨੂੰ ਕਿੱਦਾਂ ਦੇਖਦੇ ਆ? ਕਿਉਂਕਿ ਅ, ਜਦੋਂ ਤੋਂ ਇਲੈਕਸ਼ਨ ਹੋਈ ਹੈਗੀ ਆ, ਉਸ ਤੋਂ ਬਾਅਦ ਜਦ ਆਮ ਆਦਮੀ ਪਾਰਟੀ ਦਾ ਦਾਅਵਾ ਸੀਗਾ ਵੀ ਤੇਰਾਂ ਸੀਟਾਂ ਜਿੱਤਾਂਗੇ, ਪਰ ਉਹ ਤੋਂ ਬਾਅਦ ਜਿਹੜਾ ਤਿੰਨ ਸੀਟਾਂ ਦੇ ਸ- ਅ, ਜਿਹੜਾ ਸਿਮਟ ਕੇ ਰਹਿ ਗਿਆ। ਪੰਜਾਬ ਦੀ ਕਾਨੂੰਨ ਵਿਵਸਥਾ ਦੀ ਹਾਲ ਗੱਲ ਕਰ ਲਈਏ ਜਾਂ ਰੋਜ਼ਗਾਰ ਦੀ ਗੱਲ ਕਰ ਲਈਏ, ਇਹ ਕਿ ਕਿਸ ਨਜ਼ਰੀਏ ਨਾਲ ਦੇਖਦੇ ਹੋ ਸਰ ਚੀਜ਼ਾਂ ਨੂੰ?
ਅਸਲ ਦੇ ਵਿੱਚ ਜਿਹੜਾ ਮੁੱਖ ਮੰਤਰੀ ਬਹੁਤ ਦਮਗਜੇ ਮਾਰੇ ਕਰਦਾ ਸੀ, ਅੱਜ ਉਹ ਇੱਕ ਭਿੱਜੀ ਬਿੱਲੀ ਬਣ ਕੇ ਰਹਿ ਗਿਆ। ਅੱਜ ਉਹਨੇ ਜਲੰਧਰ ਦੇ ਵਿੱਚ ਪੰਦਰਾਂ ਅਗਸਤ ਦੇ ਮੌਕੇ ਤੇ ਆਪਣਾ ਭਾਸ਼ਣ ਦਿੱਤਾ ਹੈ। ਚਾਰੇ ਪਾਸੇ ਬੁਲਟ ਪ੍ਰੂਫ ਸ਼ੀਸ਼ੇ ਲਗਾ ਕੇ ਪਿੰਜਰੇ ਦੇ ਵਿੱਚ ਬੈਠ ਕੇ ਉਹਨੇ ਡਰਦੇ ਨੇ ਭਾਸ਼ਣ ਦਿੱਤਾ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਉਹਨਾਂ ਨੂੰ ਉਸ ਨੂੰ ਪੰਜਾਬ ਦੇ ਲੋਕਾਂ ਤੋਂ ਡਰ ਕਿਸ ਗੱਲ ਦਾ ਹੈ, ਕਿਉਂ ਇੰਨਾ ਡਰ ਗਿਆ ਪੰਜਾਬ ਦੇ ਲੋਕਾਂ ਤੋਂ, ਕਿਆ ਗਲਤੀਆਂ ਉਹਨੇ ਪੰਜਾਬ ਬਾਰੇ 'ਚ ਕੀਤੀਆਂ ਕਿ ਉਹ ਇੱਕ ਭਿੱਜੀ ਬਿੱਲੀ ਬਣ ਕੇ ਅੱਜ ਬੁਲਟ ਪ੍ਰੂਫ ਸ਼ੀਸ਼ਿਆਂ ਦੇ ਵਿੱਚ, ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਨੇ ਬੁਲਟ ਪ੍ਰੂਫ ਸ਼ੀਸ਼ਿਆਂ ਦੇ ਵਿੱਚ ਇੱਕ ਕੈਬਨ ਬਣਾ ਕੇ ਉਹਦੇ 'ਚ ਇੱਕ ਪਿੰਜਰੇ 'ਚ ਬੈਠ ਕੇ ਭਾਸ਼ਣ ਦਿੱਤਾ ਹੋਵੇ।
ਸੋ ਇਹ ਮੈਨੂੰ ਲੱਗਦਾ ਹੈ ਪੰਜਾਬ ਦਾ ਮੁੱਖ ਮੰਤਰੀ ਨਹੀਂ ਹੈ। ਜ਼ਰੂਰ ਇਸ ਤੋਂ ਅਜਿਹੀਆਂ ਗਲਤੀਆਂ ਹੋ ਗਈਆਂ ਜਿਹਦਾ ਇਹਨੂੰ ਡਰ ਤੇ ਖੌਫ ਖਾ ਰਿਹਾ।
ਸਰ, ਪੰਜਾਬ ਦੀ ਜਿਹੜੀ ਪੰਚਾਇਤੀ ਚੋਣਾਂ ਦੀ ਇਲੈਕਸ਼ਨ ਹੈਗੀ ਆ, ਸਾਲ ਤੋਂ ਉੱਪਰ ਹੋ ਗਿਆ ਆ, ਉਹ ਵੀ ਟਾਲੀ ਜਾ ਰਹੀ ਹੈਗੀ ਆ। ਅ, ਪੰਚਾਇਤ ਸਮਿਤੀਆਂ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨ ਹੈਗੀਆਂ ਆ, ਉਹਦੇ ਕੀ ਕਾਰਨ ਦੇਖਦੇ ਆ ਤੇ ਕਿਉਂ ਇਹ ਚੀਜ਼ਾਂ ਜਿਹੜੀਆਂ ਲੇਟ ਕੀਤੀਆਂ ਜਾ ਰਹੀਆਂ?
ਮੈਨੂੰ ਤੁਸੀਂ ਇਹ ਦੱਸੋ, ਇਹਨੇ ਕਰਿਆ ਕਿਆ ਅੱਜ ਤੱਕ? ਟਾਲਣਾ ਤਾਂ ਸਭ ਕੁਝ ਹੀ ਹੈ, ਇਹ ਟਾਲ ਡੰਗ ਟਪਾਊ ਬੰਦਾ ਹੈ।